ਮਾਈ ਭਾਗੋ ਬਹੁਤਕਨੀਕੀ ਪੋਲੀਟੈਕਨੀਕਲ ਕਾਲਜ, ਮਜੀਠਾ ਰੋਡ, ਅੰਮ੍ਰਿਤਸਰ ਵਿਖੇ ਖੇਡ ਮੁਕਾਬਲੇ ਦੀ ਹੋਈ ਸਮਾਪਤੀ ਅਤੇ ਮਾਈ ਭਾਗੋ ਕਾਲਜ ਦੀਆਂ ਲੜਕੀਆਂ ਨੇ ਪੰਜਵੀਂ ਵਾਰ ਵਾਲੀਬਾਲ ਟੂਰਨਾਮੈਂਟ ਵਿੱਚ ਗੋਲਡ ਮੈਡਲ ਹਾਸਲ ਕੀਤਾ। ਇਸ ਮੌਕੇ ਪ੍ਰਿੰਸੀਪਲ ਪਰਮਵੀਰ ਸਿੰਘ ਮੱਤੇਵਾਲ ਨੇ ਸਮੂਹ ਵਿਦਿਆਰਥੀਆਂ ਅਤੇ ਸਟਾਫ ਮੈਂਬਰਾਂ ਨੂੰ ਵਧਾਈ ਦਿੱਤੀ ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਇਹ ਖੇਡ ਮੁਕਾਬਲੇ ਪੂਰੇ ਪੰਜਾਬ ਵਿੱਚ ਪੋਲੀਟੈਕਨੀਕਲ ਕਾਲਜਾਂ ਵਿੱਚ ਹੋ ਰਹੇ ਹਨ। ਉਹਨਾਂ ਆਖਿਆ ਕਿ ਉਹਨਾਂ ਦੇ ਕਾਲਜ ਵਿੱਚ 16 ਤੋਂ 17 ਦੇ ਕਰੀਬ ਲੜਕੀਆਂ ਦੀਆਂ ਟੀਮਾਂ ਨੇ ਭਾਗ ਲਿਆ ਹੈ ਅਤੇ ਪੰਜ ਟੀਮਾਂ ਲੜਕੀਆਂ ਨੇ ਭਾਗ ਲਿਆ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਇਹ ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਹੈ, ਜਿਸ ਨਾਲ ਨੌਜਵਾਨ ਪੀੜ੍ਹੀ ਖੇਡਾਂ ਨਾਲ ਜੁੜ ਰਹੀ ਹੈ। ਕਾਲਜ ਵਿਖੇ ਵਾਲੀਬਾਲ ਅਤੇ ਹੈਂਡਬਾਲ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਅਜੇ ਕੁਮਾਰ, ਜਸਪਾਲ ਪਠਾਨੀਆ, ਰਾਮ ਸਰੂਪ, ਮੈਡਮ ਸੰਦੀਪ, ਸਰਬਜੀਤ ਸਿੰਘ ਸਮੇਤ ਸਟਾਫ ਮੈਂਬਰ ਮੌਜੂਦ ਸਨ।
ਅੱਜ ਮਾਈ ਭਾਗੋ ਕਾਲਜ ਵਿਖੇ ਜਿਹੜਾ ਫਾਈਨਲ ਮੁਕਾਬਲੇ ਚੱਲ ਰਹੇ ਨੇ ਵਾਲੀਬਾਲ ਦੇ। ਸੋ ਜਿਹੜਾ ਕੱਲ੍ਹ ਇਹ ਮੁਕਾਬਲੇ ਸ਼ੁਰੂ ਹੋਏ ਸੀਗੇ, ਅਰਾਊਂਡ 17 ਟੀਮਾਂ ਜਿਹੜੀਆਂ ਨੇ ਇੱਥੇ ਆਈਆਂ ਹੋਈਆਂ ਨੇ ਬੱਚਿਆਂ ਦੀਆਂ। ਇਹਦੇ 'ਚ ਬੁਆਏਜ਼ ਦੀਆਂ ਟੀਮਾਂ ਨੇ, 16 ਟੀਮਾਂ ਬੁਆਏਜ਼ ਦੀਆਂ ਨੇ, 16 ਕਿ 17 ਟੀਮਾਂ ਬੁਆਏਜ਼ ਦੀਆਂ ਨੇ ਤੇ ਪੰਜ ਟੀਮਾਂ ਜਿਹੜੀਆਂ ਨੇ ਉਹ ਕੁੜੀਆਂ ਦੀਆਂ ਨੇ। ਕੁੜੀਆਂ ਦੇ ਮੁਕਾਬਲੇ ਖਤਮ ਹੋ ਚੁੱਕੇ ਨੇ। ਕੁੜੀਆਂ ਦੇ ਮੁਕਾਬਲੇ ਵਿੱਚ ਪੰਜਵੀਂ ਵਾਰ ਮਾਈ ਭਾਗੋ ਕਾਲਜ ਨੇ ਜਿਹੜਾ ਗੋਲਡ ਮੈਡਲ ਜਿੱਤਿਆ ਐਂਡ ਸੈਕਿੰਡ ਟੀਮ ਜਿਹੜੀ ਆ ਉਹ ਜਲੰਧਰ ਤੋਂ ਹੈ, ਥਰਡ ਜਿਹੜੀ ਆ ਲੁਧਿਆਣਾ ਤੋਂ ਹੈਗੀ ਹੈ। ਸੋ ਹੁਣ ਜਿਹੜਾ ਮੁਕਾਬਲੇ ਇਹਨਾਂ ਦਾ ਸੈਮੀਫਾਈਨਲ ਮੈਚ ਇਹਨਾਂ ਦਾ ਚੱਲ ਰਿਹਾ ਬਟਾਲਾ ਤੇ ਚੰਡੀਗੜ੍ਹ ਦਾ। ਸੋ ਜਿਹੜਾ ਵੀ ਵਿਨਰ ਹੁਣ ਹੋਏਗਾ, ਉਹ ਫਾਈਨਲ ਦੇ ਵਿੱਚ ਜਾਏਗਾ, ਫਸਟ ਸੈਕਿੰਡ ਪੋਜੀਸ਼ਨ ਲਈ ਖੇਡੇਗਾ। ਸੋ ਆਸ ਕਰਦੇ ਹਾਂ ਕਿ ਜਿਹੜਾ ਹੈ ਬੱਚੇ ਬੜਾ ਸੋਹਣਾ ਖੇਡ ਰਹੇ ਨੇ ਤੇ ਆਸ ਕਰਦੇ ਹਾਂ ਕਿ ਇਹੋ ਜਿਹੇ ਮੇਲੇ ਜਿਹੜੇ ਆ ਕਾਲਜ ਵਿੱਚ ਲੱਗਦੇ ਰਹਿਣ, ਤਾਂ ਕਿ ਬੱਚਿਆਂ ਦੀ ਜਿਹੜੀ ਆ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਸਪੋਰਟਸ ਐਕਟੀਵਿਟੀਜ਼, ਕਲਚਰ ਐਕਟੀਵਿਟੀਜ਼ ਨਾਲ ਨਾਲ ਚੱਲਦੀਆਂ ਰਹਿਣ। ਨਹੀਂ, ਬੜੀ ਵਧੀਆ ਗੱਲ ਹੈ ਜੀ ਮਾਈ ਭਾਗੋ ਦੇ ਬੱਚਿਆਂ ਲਈ। ਮਾਈ ਭਾਗੋ ਦੇ ਬੱਚਿਆਂ ਨੇ ਵਾਕਈ ਮਾਈ ਭਾਗੋ ਬਣ ਕੇ ਵਿਖਾਇਆ। ਸਾਡੀਆਂ ਬੱਚੀਆਂ ਦਾ ਹੀ ਕਾਲਜ ਆ, ਮਾਈ ਭਾਗੋ ਬਣ ਕੇ ਫਸਟ ਪੋਜੀਸ਼ਨ ਲਈ ਹੈਗੀ ਹੈ। ਸੋ ਇਹ ਵੀ ਨਾਲ ਬੜੀ ਮਾਣ ਦੀ ਗੱਲ ਹੈ ਕਿ ਇਸ ਵਾਰੀ ਪੰਜਵੀਂ ਵਾਰ ਲਗਾਤਾਰ ਸਾਡਾ ਜਿਹੜਾ ਗੋਲਡ ਮੈਡਲ ਇੱਥੇ ਆਇਆ। ਸਗੋਂ ਸਾਡੇ ਜਿਹੜਾ ਕੋਚ ਹੱਸ ਰਹੇ ਸੀ ਕਿ ਤੁਹਾਨੂੰ ਬੜਾ ਸੋਨਾ ਅਸੀਂ ਇਕੱਠਾ ਕਰਕੇ ਦੇ ਦਿੱਤਾ, ਹਰ ਸਾਲ ਅਸੀਂ ਜਿਹੜਾ ਸੋਨਾ ਲੈ ਕੇ ਆਉਂਦੇ, ਗੋਲਡ ਮੈਡਲ ਲੈ ਕੇ ਆਉਂਦੇ ਹਾਂ। ਸੋ ਬਹੁਤ ਹੀ ਮਾਣ ਦੀ ਗੱਲ ਹੈ।